ਸਿੱਧੂ ਮੂਸੇਵਾਲੇ ਨੇ ਲਿਆ ਬਲਕਾਰ ਅਣਖੀਲੇ ਦਾ ਆਪਣੇ ਗੀਤ ਦੇ ਵਿੱਚ ਨਾਮ। ਤੁਸੀਂ ਵੀ ਸੁਣੋ ਬਲਕਾਰ ਅਣਖੀਲੇ ਨੇ ਕੀ ਕਿਹਾ ਬਾਈ ਸਿੱਧੂ ਮੂਸੇਵਾਲੇ ਬਾਰੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ jatt babe television. ਦੋਸਤੋ, ਗੱਲ ਕਰਦੇ ਹਾਂ ਬਾਈ ਸਿੱਧੂ ਮੂਸੇਵਾਲੇ ਦੀ। ਬਾਈ ਸਿੱਧੂ ਮੂਸੇਵਾਲੇ ਨੇ ਕੁਝ ਹੀ ਸਾਲਾਂ ਦੇ ਵਿੱਚ ਆਪਣੀ ਗਾਇਕੀ ਦਾ ਇਸ ਤਰ੍ਹਾਂ ਲੋਹਾ ਮਨਵਾਇਆ ਕਿ ਉਸ ਨੇ ਸਾਰੇ ਖੂੰਜੇ ਲਾ ਦਿੱਤੇ ਅਤੇ ਹਰ ਪਾਸੇ ਸਿੱਧੂ ਮੂਸੇਵਾਲਾ ਸਿੱਧੂ ਮੂਸੇਵਾਲਾ ਕਰਵਾ ਦਿੱਤੀ। ਇਸੇ ਕਰਕੇ ਤਾਂ ਕਹਿੰਦੇ ਨੇ ਕਿ ਸਿੱਧੂ ਦੇ ਆਪਣੇ ਗੀਤ ਤਾਂ ਛੱਡੋ, ਸਿੱਧੂ ਨੇ ਅਗਰ ਆਪਣੇ ਗੀਤ ਦੇ ਵਿੱਚ ਕਿਸੇ ਦਾ ਨਾਮ ਵੀ ਲੈਤਾ ਤਾਂ ਉਹ ਬੰਦਾ ਰਾਤੋਂ ਰਾਤ ਹਿੱਟ ਹੋ ਗਿਆ, ਸਟਾਰ ਬਣ ਗਿਆ। ਬਹੁਤ ਸਾਰੇ ਉਦਾਹਰਨ ਨੇ ਸਿੱਧੂ ਦੇ ਪੁਰਾਣੇ ਗੀਤ ਚੱਕ ਕੇ ਦੇਖ ਲਓ, ਜਿਨ੍ਹਾਂ ਦੇ ਵਿੱਚ ਸਿੱਧੂ ਨੇ ਅਗਰ ਕਿਸੇ ਦਾ ਜ਼ਿਕਰ ਕੀਤਾ ਹੈ ਤਾਂ ਉਹ ਵੀ ਸਟਾਰ ਬਣ ਗਿਆ, ਉਸ ਦੇ ਨਾਮ ਦੀਆਂ ਵੀ ਸਰਚਾਂ ਵੱਜਣ ਲੱਗ ਗਈਆਂ ਇੰਟਰਨੈਟ ਦੇ ਉੱਪਰ। ਅਗਰ ਆਪਾਂ ਗੱਲ ਕਰਦੇ ਹਾਂ ਬਾਈ ਬਲਕਾਰ ਅਣਖੀਲੇ ਹੋਰਾਂ ਦੀ, ਬਲਕਾਰ ਅਣਖੀਲਾ ਬਾਈ ਵੀ ਇਸੇ ਤਰ੍ਹਾਂ ਹਿੱਟ ਕੀਤਾ ਸੀ ਬਾਈ ਸਿੱਧੂ ਮੂਸੇਵਾਲੇ ਨੇ, ਕਿਉਂਕਿ ਅਗਰ ਪਿੱਛੇ ਦੇਖਿਆ ਜਾਵੇ ਬਲਕਾਰ ਅਣਖੀਲੇ ਦਾ ਬਹੁਤ ਵੱਡਾ ਨਾਮ ਸੀ, ਪਰ ਦੋਸਤੋ ਦੌਰ ਬਦਲਦੇ ਰਹਿੰਦੇ ਨੇ, ਸਮੇਂ ਬਦਲਦੇ ਰਹਿੰਦੇ ਨੇ ਅਤੇ ਬਲਕਾਰ ਅਣਖੀਲਾ ਵੀ ਜਦੋਂ ਦੇ ਨਵੇਂ ਗਾਇਕ ਆਏ ਸੀ, ਕੁਝ ਹੋਰ ਤਰ੍ਹਾਂ ਦਾ ਮਿਊਜ਼ਿਕ ਇੰਡਸਟਰੀ ਦੇ ਵਿੱਚ ਚੱਲਣ ਲੱਗ ਗਿਆ ਸੀ ਤਾਂ ਥੋੜੇ ਠੰਡਾ ਪੈ ਗਏ ਸੀ, ਪਰ ਜਦੋਂ ਦਾ ਬਾਈ ਸਿੱਧੂ ਨੇ ਜ਼ਿਕਰ ਕੀਤਾ ਬਲਕਾਰ ਅਣਖੀਲੇ ਦਾ ਤਾਂ ਉਹ ਦੁਬਾਰਾ ਹਿੱਟ ਹੋ ਗਏ ਸੀ ਅਤੇ ਬਲਕਾਰ ਅਣਖੀਲਾ ਵੀ ਕਈ ਥਾਵੇਂ ਜ਼ਿਕਰ ਕਰ ਚੁੱਕੇ ਨੇ ਬਾਈ ਸਿੱਧੂ ਮੂਸੇਵਾਲੇ ਦਾ ਕਿ ਅਸੀਂ ਦੁਬਾਰਾ ਤੋਂ ਹਿੱਟ ਸਿੱਧੂ ਮੂਸੇਵਾਲੇ ਦੀ ਵਜ੍ਹਾ ਨਾਲ ਹੀ ਹੋਏ ਹਾਂ। ਅਤੇ ਦੋਸਤੋ ਹੁਣ ਸਿੱਧੂ ਮੂਸੇਵਾਲਾ ਤੇ ਸਨੀ ਮਾਲਟਨ ਦਾ ਨਵਾਂ ਗੀਤ ਆਇਆ 410, ਜਿਸ ਦੇ ਵਿੱਚ ਬਲਕਾਰ ਅਣਖੀਲੇ ਦਾ ਜ਼ਿਕਰ ਇੱਕ ਵਾਰ ਫੇਰ ਤੋਂ ਕੀਤਾ ਬਾਈ ਸਿੱਧੂ ਮੂਸੇਵਾਲੇ ਨੇ ਅਤੇ ਸਿੱਧੂ ਮੂਸੇਵਾਲੇ ਦੇ ਜ਼ਿਕਰ ਕਰਨ ਤੋਂ ਬਾਅਦ ਫੇਰ ਚਰਚਾ ਦੇ ਵਿੱਚ ਹੈ ਬਾਈ ਬਲਕਾਰ ਅਣਖੀਲਾ। ਅਤੇ ਦੋਸਤੋ ਸਿੱਧੂ ਬਾਈ ਦਾ ਜਨਮ ਦਿਨ ਸੀ 2021 ਦੇ ਵਿੱਚ, ਉੱਥੇ ਬਾਈ ਬਲਕਾਰ ਅਣਖੀਲਾ ਵੀ ਆਇਆ ਹੋਇਆ ਸੀ ਸਿੱਧੂ ਦੇ ਜਨਮ ਦਿਨ ਤੇ ਅਤੇ ਉੱਥੇ ਗੱਲਬਾਤ ਹੋਈ ਸਾਡੀ ਬਲਕਾਰ ਅਣਖੀਲੇ ਦੇ ਨਾਲ ਅਤੇ ਸਿੱਧੂ ਮੂਸੇਵਾਲੇ ਬਾਰੇ ਬਹੁਤ ਚੰਗੀਆਂ ਗੱਲਾਂ ਕੀਤੀਆਂ ਸੀ ਬਾਈ ਬਲਕਾਰ ਅਣਖੀਲੇ ਨੇ। ਤਾਂ ਸੋਚਿਆ ਕਿ ਇਹ ਵੀਡੀਓ ਇੱਕ ਵਾਰ ਫੇਰ ਤੋਂ ਤੁਹਾਡੇ ਨਾਲ ਸਾਂਝਾ ਕਰ ਲਈ ਜਾਵੇ, ਕਿਉਂਕਿ ਦੋਸਤੋ ਯਾਦਾਂ ਨੇ, ਸੋਚਿਆ ਕਿ ਇੱਕ ਵਾਰ ਫੇਰ ਤੋਂ ਤਾਜ਼ਾ ਕੀਤੀਆਂ ਜਾਣ। ਤਾਂ ਦੋਸਤੋ ਆਓ ਵਧਦੇ ਹਾਂ ਵੀਡੀਓ ਵੱਲ।
ਸਾਰੇ ਦਰਸ਼ਕਾਂ ਨੂੰ ਔਰ ਟੀਵੀ ਚੈਨਲ ਵਾਲਿਆਂ ਨੂੰ ਅੱਜ ਮੇਰੇ ਛੋਟੇ ਵੀਰ ਸਿੱਧੂ ਮੂਸੇ ਵਾਲੇ ਦੇ ਬਰਥਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਵੀਰਾ ਚੜ੍ਹਦੀ ਕਲਾ ਵਿੱਚ ਰਵੇ, ਜਿਉਂਦਾ ਵਸਦਾ ਰਵੇ, ਖੁਸ਼ ਰਵੇ।
ਸਿੱਧੂ ਬਾਈ ਦਾ ਸੁਭਾਅ ਕਿਹੋ ਜਿਹਾ ਲੱਗਿਆ?
ਸੁਭਾਅ ਫੱਕਰ ਸੁਭਾਅ ਜੀ, ਫੱਕਰ ਸੁਭਾਅ, ਭਰਾਵਾਂ ਦਾ ਭਰਾ, ਯਾਰਾਂ ਦਾ ਯਾਰ।
ਡਾਂਗ ਉੱਤੇ ਡੇਰਾ ਹੈਗਾ ਪੂਰਾ?
ਆਏ ਹਾਏ ਹਾਏ, ਡਾਂਗ ਉੱਤੇ ਡੇਰਾ ਐ, ਡਾਂਗ ਵਰਗਾ ਸ਼ੇਰ ਹੈ, 7 ਫੁੱਟੀ ਡਾਂਗ ਵਰਗਾ।
ਤੁਹਾਡਾ ਗਾਣਾ ਕਦੋਂ ਆ ਰਿਹਾ ਬਾਈ ਹੋਰਾਂ ਨਾਲ?
ਬਹੁਤ ਜਲਦੀ ਆ ਰਿਹਾ ਜੀ। ਅੱਜ ਵੀ ਉਹਨਾਂ ਨੇ ਕਿਹਾ ਕਿ ਬਸ ਬਿਲਕੁਲ ਰੈਡੀ ਆ ਸਭ ਕੁਝ। 911 ਕੰਪਨੀ ਚੋਂ ਆ ਰਹੇ ਆਪਣੇ Song ਬਹੁਤ ਸਾਰੇ, ਇੱਕ ਨਹੀਂ ਕਾਫੀ ਸਾਰੇ ਆ ਰਹੇ ਨੇ। ਸੋ ਸਭ ਤੋਂ ਪਹਿਲਾਂ Song ਦੀ ਆਪਣੇ ਵੀਰੇ ਦੇ ਬਰਥਡੇ ਦੀਆਂ ਬਹੁਤ ਬਹੁਤ ਮੁਬਾਰਕਾਂ, ਮੁਬਾਰਕਾਂ ਦੇਣ ਆਏ ਆ ਜੀ। ਆਲ ਦਾ ਬੈਸਟ।
ਪਿੱਛੇ ਜਿਹੇ ਇੱਕ ਵੀਡੀਓ ਦੇਖੀ ਸੀ, ਕੁਝ ਲੋਕਾਂ ਵੱਲੋਂ ਟਾਰਗੇਟ ਕਰਿਆ ਜਾ ਰਿਹਾ ਸੀ ਕਿ ਸਿੱਧੂ ਦੀ ਸਪੋਰਟ ਕਰਦੇ ਹੋ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੋ ਹੇਟਰ ਨੇ?
ਹਾਂ, ਦੇਖੋ, ਮੇਰਾ ਭਰਾ ਹੈ ਸਿੱਧੂ, ਛੋਟਾ ਵੀਰ ਹੈ ਮੇਰਾ, ਮੈਂ ਸਪੋਰਟ ਕਰਦਾ ਕਰਦਾ ਰਹੂੰਗਾ ਹਮੇਸ਼ਾ। ਕਹਿਣ ਵਾਲੇ ਬੜਾ ਕੁਝ ਕਹਿੰਦੇ ਹੁੰਦੇ ਹਨਾ, ਤੇ ਜਿਹਦਾ ਯਾਰ ਰਾਜੀ, ਉਹਦਾ ਰੱਬ ਰਾਜੀ।
ਬਰਾਬਰ ਹੈ ਜੀ।
ਹੈ ਨਾ, ਜਿਹਦਾ ਯਾਰ ਰਾਜੀ, ਉਹਦਾ ਰੱਬ ਰਾਜੀ। ਇਸ ਕਰਕੇ ਦੁਨੀਆ ਲਈ ਨਹੀਂ ਦੇਖੀਦਾ, ਆਪਣੇ ਦਿਲ ਦੀ ਕਰੀਦੀ ਹੈ। ਸਾਨੂੰ ਵਧੀਆ ਲੱਗਦਾ ਸਾਡਾ ਛੋਟਾ ਵੀਰ।
ਤੁਹਾਨੂੰ ਵਧੀਆ ਲੱਗਦਾ ਸਿੱਧੂ ਮੂਸੇਵਾਲਾ, ਜਾਣੀ ਕਿ ਕੁੱਲ ਮਿਲਾ ਕੇ?
ਬਿਲਕੁਲ ਜੀ, ਪੂਰਾ ਹੀ ਵਧੀਆ ਲੱਗਦਾ ਜੀ। ਸਿੱਧੂ ਮੂਸੇਵਾਲਾ ਵੀ, ਉਹਨਾਂ ਦੇ ਡੈਡੀ, ਉਹਨਾਂ ਦੇ ਮੰਮਾ, ਉਹਨਾਂ ਦਾ ਆਲਾ ਦੁਆਲਾ ਸਾਰੇ ਹੀ ਫੱਕਰ ਰੂਹ ਨੇ।
ਤਾਂ ਦੋਸਤੋ, ਤੁਸੀਂ ਨੇ ਬਾਈ ਬਲਕਾਰ ਅਣਖੀਲੇ ਹੋਰਾਂ ਦੀ ਗੱਲਬਾਤ ਸੁਣੀ ਕਿ ਕਿਸ ਤਰ੍ਹਾਂ ਉਹਨਾਂ ਨੇ ਜ਼ਿਕਰ ਕੀਤਾ ਸਿੱਧੂ ਮੂਸੇਵਾਲੇ ਦਾ। ਅਤੇ ਦੋਸਤੋ, ਬਹੁਤ ਸਾਰੇ ਲੋਕ ਪੁਰਾਣੀਆਂ ਵੀਡੀਓ ਦੇਖ ਕੇ ਕਹਿ ਦਿੰਦੇ ਨੇ ਕਿ ਇਸ ਤਰ੍ਹਾਂ ਲੱਗਿਆ ਕਿ ਵੀਡੀਓ ਅੱਜ ਦੀ ਹੋਵੇ। ਬਿਲਕੁਲ ਦੋਸਤੋ, ਜਦੋਂ ਬਾਈ ਸਿੱਧੂ ਦੇ ਜਨਮ ਦਿਨ ਦੀ ਵੀਡੀਓ ਦੇਖਦੇ ਆ, ਇਸ ਤਰ੍ਹਾਂ ਲੱਗਦਾ ਕਿ ਬਾਈ ਹਲੇ ਸਾਡੇ ਵਿੱਚ ਹੀ ਹੈ। ਤਾਂ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਰੱਬ ਰਾਖਾ।